ਵੇਲੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਵੀਹ ਸੌ ਪੱਚੀ ਸਨ ਦਾ ਬਜਟ ਸਾਡੇ ਕੈਨੇਡਾ ਦਾ, ਮਾਰਕ ਕਾਰਨੀ ਦੀ ਸਰਕਾਰ ਦਾ ਪਹਿਲਾ ਬਜਟ ਡਾਮਾਡੋਲ, ਲੋਕਾਂ ਦੀ ਕਿਹੋ ਜਿਹੀ ਰਾਏ ਪਾਈ ਜਾ ਰਹੀ ਹੈ, ਕਿਹੋ ਜਿਹੀ ਚੰਗੀ ਸੋਚ ਜਾਂ ਨਿਕੰਮੀ ਸੋਚ ਦੇ ਇਹ ਲੋਕ ਨੇ। ਪਰ ਸਾਡੇ ਪਾਸ ਇੱਕ ਐਸੀ ਐਕਸਪਰਟ ਸੋਚ ਦੇ ਮਾਲਕ ਨੇ ਜਿਹੜੇ ਕਿ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਬੱਝੇ ਹੋਏ। ਜਦੋਂ ਵੀ ਅਸੀਂ ਐਜ਼ ਅ ਜਰਨਲਿਸਟ ਤੌਰ ਤੇ ਗੱਲਬਾਤ ਕਰਦੇ ਹਾਂ ਤਾਂ ਸਾਨੂੰ ਨਿਰਪੱਖ ਵਿਅਕਤੀ ਨੂੰ ਲਿਆਉਣਾ ਚਾਹੀਦਾ ਹੈ ਜੋ ਕਿ ਇਹ ਸਾਬਤ ਕਰੇ ਕਿ ਇਸ ਦੇਸ਼ ਦੇ ਵਿੱਚ ਬਜਟ ਜੋ ਲੈ ਕੇ ਆਂਦਾ ਸਰਕਾਰ ਨੇ, ਇਹ ਬਜਟ ਦੇ ਵਿੱਚ ਲੋਕਾਂ ਦਾ ਕੀ ਫਾਇਦਾ ਹੈ ਜਾਂ ਇਹਨਾਂ ਨੇ ਆਪਣਾ ਫਾਇਦਾ ਪ੍ਰਾਇੋਰਟੀ ਬੇਸ ਤੇ ਰੱਖਿਆ ਹੈ। ਔਰ ਬੜੇ ਹਾਸੋਹੀਣੀ ਇਸ ਬਜਟ ਦੇ ਵਿੱਚ ਦੇਖਣ ਨੂੰ ਲੁਕਣ ਮੀਚੀ ਲੱਗਦੀ ਹੈ ਇਹ ਸਿਆਸੀ ਲੋਕਾਂ ਦੀ। ਮੇਰੇ ਲਾਈਨ ਤੇ ਇਸ ਵੇਲੇ ਸਾਡੇ ਐਕਸਪਰਟ ਢੀਂਡਸਾ ਸਾਹਿਬ ਲਾਈਨ ਤੇ। ਢੀਂਡਸਾ ਸਾਹਿਬ, welcome to show.
Sir, so much.
Dhindsa ji, Mark Carney ਨੇ ਕੋਈ ਐਸਾ ਮਾਰਕਾ ਨਹੀਂ ਮਾਰਿਆ ਜੋ ਕਿ ਮਹਿਸੂਸ ਕੀਤਾ ਜਾ ਰਿਹਾ ਕਿ ਬਜਟ ਐਸਾ ਪੇਸ਼ ਕਰੇ ਕਿ ਜਿਸ ਦੇ ਵਿੱਚ ਲੋਕ ਭਲਾਈ ਵਾਸਤੇ। ਤੁਹਾਡੀਆਂ ਨਜ਼ਰਾਂ 'ਚ ਇਹ ਬਜਟ ਜਿਹੜਾ ਆ ਜੋ ਡਾਵਾਂ ਡੋਲ ਹੈ ਇਸ ਵੇਲੇ, ਕੀ ਕਹਿ ਰਹੇ ਹੋ, ਇਹ ਆਖਰੀ ਸਾਹਾਂ ਤੇ ਹੈ ਜਾਂ ਫਿਰ ਕੁਛ ਇਹ ਬਜਟ ਜਿਹੜਾ ਆ ਇਹ ਲੋਕ ਇਹਨੂੰ ਜਾਣੀ ਕਿ ਜਿਹੜੇ ਪੋਲੀਟੀਸ਼ੀਅਨ ਨੇ, ਮੈਂਬਰ ਆਫ ਪਾਰਲੀਮੈਂਟ ਨੇ, ਵੱਖ ਪਾਰਟੀਆਂ ਦੇ ਐਕਸੈਪਟ ਕਰ ਲੈਣਗੇ?
BASSI ਸਾਹਿਬ, ਇਹ ਕਾਰਨੀ ਦਾ ਪਹਿਲਾ ਬਜਟ ਸੀ। ਕਾਰਨੀ ਆਪ ਇੱਕ ਇੱਕ ਇਕਨੋਮਿਸਟ ਹੈ। ਉਹਨੇ ਇਹ ਬਹੁਤ ਸਾਰੇ ਐਕਸਪੈਕਟੇਸ਼ਨਸ ਲੋਕਾਂ
ਇਹ ਮਾਫ ਕਰਨਾ, ਸੀ ਜਾਂ ਹੈ?
ਹਾਂਜੀ,
ਇਹ ਮਾਰਕ ਕਾਰਨੀ ਦਾ ਪਹਿਲਾ ਬਜਟ ਹੈ ਜਾਂ ਸੀ?
ਪਹਿਲਾ ਬਜਟ ਜੋ ਕੋਈ ਬਣ, ਇਹ ਪਹਿਲਾ ਬਜਟ ਮਾਰਕ ਮਾਰਕ ਕਾਰਨੀ ਦਾ, ਔਰ ਉਹਨਾਂ ਨੇ ਆਪਣੇ ਆਪ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ he is different than Trudeau Trudeau era.
ਅੱਛਾ ਜੀ, ਹੂੰ ਹੂੰ
Trudeau ਦੀ very C, he was spending more money on social services, ਪਰ ਜਿਹੜਾ Mister Carney, he saying it's a economic blueprint. ਇਹਨੇ ਟਰਾਈ ਕੀਤੀ ਹੈ ਕਿ ਜਿਹੜੀ, ਕਿਉਂਕਿ ਇਸ ਵੇਲੇ ਜਿਹੜੀ ਤਲਵਾਰ ਲਟਕ ਰਹੀ ਹੈ ਟਰੰਪ ਦੀ ਟੈਰਿਫ ਦੀ, ਉਹਨੂੰ ਕਿੱਦਾਂ ਕੰਪੀਟ ਕੀਤਾ ਜਾ ਸਕਦਾ। ਦੂਜਾ, ਕਾਰਨੀ ਨੇ ਹੁਣ ਤੱਕ ਇਹ ਕਿਹਾ ਕਿ ਅਸੀਂ ਕੈਨੇਡਾ ਨੂੰ ਇਹ ਜਿਹੜਾ ਇਕਨੋਮਿਕ ਇੰਡੀਪੈਂਡੈਂਟ ਐਂਡ ਅਮਰੀਕਾ ਦੇ ਨਾਲੋਂ ਟ੍ਰੇਡ ਤੋਂ ਪਰੇ ਲਿਜਾਣਾ, ਐਂਡ ਤੀਸਰਾ ਜਿਹੜਾ ਕੈਨੇਡਾ ਨੂੰ ਇਨਫਰਾਸਟ੍ਰਕਚਰ ਤੇ ਐਨਰਜੀ ਦਾ ਕੈਪੀਟਲ ਬਣਾਉਣਾ। ਇਹਦੇ ਚ ਸੋ ਜਿਹੜਾ ਬਜਟ ਸੀ ਏਮਸ ਟੂ that. ਪਰ ਔਨ the same hand ਕਾਰਨੀ ਨੇ ਜਦੋਂ ਇਲੈਕਸ਼ਨਾਂ ਕਾਲ ਕੀਤੀਆਂ, ਉਦੋਂ ਉਹਨੇ ਪ੍ਰੋਮਿਸ ਕੀਤਾ ਸੀ ਕਿ ਜਿਹੜਾ ਡੈਫਿਸਿਟ ਹੈ, ਉਦੋਂ ਬਤਾਲੀ ਬਿਲੀਅਨ ਡਾਲਰ ਸੀ ਚਾਲੀ। ਹੁਣ ਇਹਨੇ ਕਿਹਾ ਸੀ ਕਿ ਮੈਂ ਬੁੱਕਸ ਸਰਪਲਸ ਕਰੂੰ। ਸਰਪਲਸ ਕਰਨ ਦੀ ਬਜਾਏ ਹੀ ਇਨਕਰੀਜ਼ਡ ਜਿਹੜਾ ਡੈਫਿਸਿਟ ਸੀ, ਆਲਮੋਸਟ ਡਬਲ ਕਰ ਦਿੱਤਾ, ਅਠੱਤਰ ਪੁਆਇੰਟ ਤਿੰਨ ਬਿਲੀਅਨ। ਇਸ ਵੇਲੇ ਪਹਿਲੋਂ ਸੀਗਾ ਟਰੂਡੋ ਵੇਰੀ ਬਤਾਲੀ ਬਿਲੀਅਨ। ਤੁਸੀਂ ਦੇਖ ਲਓ, ਬਤਾਲੀ ਬਿਲੀਅਨ ਜੋ ਟਰੂਡੋ ਵੇਰੀ ਸੀ, ਤਾਂ ਟਰੂਡੋ ਦਾ ਪਬਲਿਕ ਓਪੀਨੀਅਨ ਪੋਲ ਦੇ ਵਿੱਚ ਕਿੰਨੀ ਡਿਫਰੈਂਟ ਉਹਨੂੰ ਨੈਗੇਟਿਵ ਨੈਗੇਟਿਵਿਟੀ ਮਿਲੀ ਸੀ। ਪਰ ਐਤਕੀ ਜਿਹੜਾ ਕਾਰਨੀ ਨੇ ਡਿਊ ਟੂ the circumstances ਇਹਨੇ ਮੇਨਲੀ ਕਨਸੈਂਟਰੇਟ ਕੀਤੀ ਹੈ on two three things. Number ਇੱਕ, ਇਨਫਰਾਸਟ੍ਰਕਚਰ, ਨੰਬਰ ਦੋ, ਅਫੋਰਡੇਬਲ ਹਾਊਸਿੰਗ, ਨੰਬਰ ਤਿੰਨ ਤਿੰਨ ਮਿਲਟਰੀ। ਮਿਲਟਰੀ ਚ ਸਪੈਂਡਿੰਗ ਦੋ ਪਰਸੈਂਟ ਤੋਂ ਵਧਾ ਕੇ ਪੰਜ ਪਰਸੈਂਟ, ਅੱਸੀ ਬਿਲੀਅਨ ਡਾਲਰ, ਚੁਰਾਸੀ ਬਿਲੀਅਨ ਡਾਲਰਸ ਮਿਲਟਰੀ ਦੇ ਉੱਤੇ ਇਹਨਾਂ ਨੇ ਸਪੈਂਡ ਕਰਨਾ। ਪਲੱਸ ਜਿਹੜੀ ਪੋਜ਼ਿਟਿਵ ਇਹਦੇ ਚ ਪੁਆਇੰਟ ਹੈ, ਉਹ ਜੋ ਕੁਝ ਕੈਨੇਡੀਅਨ ਚਾਹੁੰਦੇ ਸੀ, ਇਮੀਗ੍ਰੇਸ਼ਨ ਇਮੀਗ੍ਰੇਸ਼ਨ ਹੋਣੀ ਚਾਹੀਦੀ ਸੀ ਸਸਟੇਨੇਬਲ ਲੈਵਲ, ਉਹ ਇਹਨੇ ਟਰਾਈ ਕੀਤੀ ਹੈ ਕਿ ਆਉਣ ਵਾਲੇ ਤਿੰਨਾਂ ਸਾਲਾਂ 'ਚ ਜਿਹੜੀ ਇਮੀਗ੍ਰੇਸ਼ਨ ਤਿੰਨ ਲੱਖ ਅੱਸੀ ਹਜ਼ਾਰ, ਜਦੋਂ ਕਿ ਟਰੂਡੋ ਨੇ ਕੀਤਾ ਸੀ over five hundred thousand, and temporary workers ਵੀਹ ਸੌ ਪੱਚੀ ਚ ਛੇ ਲੱਖ ਤਿਹੱਤਰ ਹਜ਼ਾਰ ਛੇ ਸੌ ਪੰਜਾਹ। ਇਹਨੇ ਅਗਲੇ ਸਾਲ ਟੈਂਪਰੇਰੀ ਵਰਕਰਸ ਦੇ ਵਿੱਚ ਟੈਂਪਰੇਰੀ ਵਰਕਰ ਵੀ ਆਉਂਦੇ ਆ ਤੇ ਸਟੂਡੈਂਟ ਵੀ ਆਉਂਦੇ ਆ, ਹੋਰ ਸਾਰੀਆਂ ਕੈਟਾਗਰੀਆਂ। ਇਹ ਇਹਨੇ ਕਿਹਾ ਕਿ ਅਸੀਂ we will bring it down to ਤਿੰਨ ਲੱਖ ਸੱਤਰ ਹਜ਼ਾਰ, ਐਂਡ ਜਿਹੜੇ ਸਟੂਡੈਂਟ ਹੈ ਉਹ ਅਸੀਂ ਘਟਾ ਕੇ ਇੱਕ ਲੱਖ ਪਚਵੰਜਾ ਹਜ਼ਾਰ, ਤਿੰਨ ਲੱਖ ਪੰਜ ਹਜ਼ਾਰ ਨੌ ਸੌ ਤੋਂ ਘਟਾ ਕੇ ਸਟੂਡੈਂਟ ਜਿਹੜੇ ਵੀਜ਼ੇ ਆ, ਉਹ ਇਹ ਅਗਲੇ ਸਾਲ ਇੱਕ ਲੱਖ ਛਪੰਜਾ ਹਜ਼ਾਰ, ਇੱਕ ਲੱਖ ਛਪੰਜਾ ਹਜ਼ਾਰ ਕਰਨਗੇ, ਐਂਡ ਗਾਂਹ ਦੇ ਦੋ ਸਾਲਾਂ 'ਚ ਇੱਕ ਲੱਖ ਪੰਜਾਹ ਹਜ਼ਾਰ। ਇਹ ਮੇਰਾ ਖਿਆਲ ਜਿਹੜੇ ਕੈਨੇਡੀਅਨ ਸੀ, ਕੈਨੇਡੀਅਨਸ ਪਾਪੂਲੇਸ਼ਨ, ਕੈਨੇਡੀਅਨਸ ਲੋਕੀ, ਇਹ ਇਹ that's what they wanted ਕਿ ਜਿਹੜੀ ਇਮੀਗ੍ਰੇਸ਼ਨ ਹੈ ਉਹ ਸਸਟੇਨੇਬਲ ਲੈਵਲ ਤੇ ਹੋਣੀ ਚਾਹੀਦੀ ਹੈ। So that's what he did.
ਤੁਹਾਡੇ ਕਹਿਣ ਭਾਵ ਕਿ ਜਿਹੜੇ ਸਟੂਡੈਂਟ ਨੂੰ ਇਹਨਾਂ ਨੇ ਇਨਵਾਈਟ ਕਰਨਾ ਸੀ ਤਿੰਨ ਲੱਖ ਤੋਂ ਉੱਪਰ, ਇਹ ਹੁਣ ਇੱਕ ਡੇਢ ਲੱਖ ਦੇ ਲਗਭਗ ਤੇ ਇਹਨਾਂ ਨੇ ਸਮੇਟ ਕੇ ਰਹਿ ਗਏ ਨੇ, ਸਮੇਟ ਕੇ। ਹਾਂਜੀ,
That's right, exactly.
ਸੋ ਜਿਹੜੇ ਆਏ ਹੋਏ ਸਟੂਡੈਂਟ ਨੇ ਉਹਨਾਂ ਬਾਰੇ ਕੀ ਖਿਆਲ ਹੈ ਇਹਨਾਂ ਦਾ, ਜਿਹੜੇ ਕਿ ਸਟੱਡੀ ਕਰ ਚੁੱਕੇ ਨੇ, ਉਹਨਾਂ ਨੂੰ ਵਰਕ ਪਰਮਿਟ ਮਿਲਿਆ ਸੀ ਤੇ ਦੁਬਾਰਾ ਵਰਕ ਪਰਮਿਟ ਦਿੱਤੇ ਨਹੀਂ ਜਾ ਰਹੇ, ਕਹਿੰਦੇ ਕਿ ਉਹਨਾਂ ਨੂੰ ਗੁੱਡ ਬਾਈ ਦਾ ਲੈਟਰ ਆ ਰਿਹਾ ਕਿ ਜਲਦੀ ਨਾਲ ਆਪਣੀ ਦੂਸਰੀ ਫਲਾਈਟ ਬੁੱਕ ਕਰੋ ਤੇ ਵਾਪਸ ਜਾਓ।
ਡਿਪੈਂਡ ਕਰਦਾ ਜੀ। ਤੇ ਇਹ ਕਹਿੰਦੇ ਆ, ਜਿਹੜੀ ਇਹਨਾਂ ਦੀ ਰਿਪੋਰਟ ਆ, ਇਹਨਾਂ ਦੀ ਰਿਪੋਰਟ ਦੇ ਮੁਤਾਬਕ ਤੇਤੀ ਹਜ਼ਾਰ ਟੈਂਪਰੇਰੀ ਵਰਕਰਸ ਹੈ। ਉਹਦੇ ਚ ਵਿੱਚੇ ਸਟੂਡੈਂਟ ਆ ਜਾਂਦੇ ਆ, ਵਿੱਚੇ ਹੋਰ ਆ ਜਾਂਦੇ ਆ। ਉਹ ਇਹ ਕਿ ਇਹ ਨਾਲ ਇਹ ਵੀ ਕਹਿ ਰਹੇ ਆ ਕਿ ਇਹ ਜਿਹੜਾ ਤੇਤੀ ਹਜ਼ਾਰ ਲੋਕੀ ਕੰਮ ਜਿਹੜੇ ਟੈਂਪਰੇਰੀ ਕੰਮ ਕਰ ਰਹੇ ਆ, ਚਾਹੇ ਵਰਕ ਪਰਮਿਟ ਤੇ ਆ, ਜਿਨ੍ਹਾਂ ਦੀ ਕੈਨੇਡਾ ਨੂੰ ਜਿਹੜੇ ਟ੍ਰੇਡ ਦੀ, ਜਿਹੜੇ ਟੈਲੈਂਟ ਦੀ ਕੈਨੇਡਾ ਨੂੰ ਲੋੜ ਆ, ਅਸੀਂ ਉਹਨਾਂ ਨੂੰ ਪਰਮਾਨੈਂਟ ਇਮੀਗ੍ਰੇਸ਼ਨ ਦੇ ਦੇਵਾਂਗੇ। ਉਹਦੇ 'ਚ ਹੁਣ ਆਪਣੇ ਬੰਦੇ ਕਿੰਨੇ ਕੁ ਆਉਂਦੇ ਆ, I don't know. ਆਪਣੇ ਕੋਲ ਤਾਂ ਮੇਰੇ ਖਿਆਲ ਇਹਦੇ it's very hard to know, ਕਿਉਂਕਿ ਸਾਰੇ ਵਰਲਡ ਤੋਂ ਹੀ ਸਿਰਫ ਤੇਤੀ ਹਜ਼ਾਰ ਬੰਦਾ ਜਿਹੜਾ ਇਹਨਾਂ ਨੇ ਪੱਕਾ ਕਰਨਾ।
ਇਹ ਇਸ ਸਾਲ ਦੇ ਵਿੱਚ ਪੱਚੀ ਚ,
ਵੀਹ ਸੌ ਵੀਹ ਸੌ ਛੱਬੀ 'ਚ।
ਵੀਹ ਸੌ ਛੱਬੀ ਦੇ ਵਿੱਚ ਇਹਨਾਂ ਨੇ ਸਿਰਫ ਤੇਤੀ ਹਜ਼ਾਰ ਲੋਕਾਂ ਨੂੰ ਇਮੀਗ੍ਰੇਸ਼ਨ ਦੇਣੀ ਹੈ।
ਜਿਹੜੇ ਆਲਰੇਡੀ ਇੱਥੇ ਆ ਚੁੱਕੇ ਆ, ਟੈਂਪਰੇਰੀ ਵਰਕਰ ਦੀ ਗੱਲ ਤੁਸੀਂ ਕਰ ਰਹੇ ਹੋ, ਸਟੂਡੈਂਟਸ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਹੁਣ ਕਿਉਂਕਿ ਜਿਹੜਾ ਆਹ ਸਾਲ ਤੱਕ ਜਾਂਦਾ ਲੱਗਾ, ਸਿਰਫ ਮਹੀਨਾ ਇੱਕ ਰਹਿ ਗਿਆ।
ਹੂੰ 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 ਹੂੰ
So they are talking about ਤੇਤੀ ਹਜ਼ਾਰ ਬੰਦਾ ਇਹਨਾਂ ਦੇ ਕੋਲ ਆ ਜਿਹੜਾ ਟੈਂਪਰੇਰੀ ਕੰਮ ਕਰ ਰਿਹਾ, ਜਿਹੜੇ ਜਿੱਥੇ ਇਹਨਾਂ ਨੂੰ ਨੈਸੈਸਰੀ ਟੈਲੈਂਟ ਚਾਹੀਦਾ, ਜਿੱਦਾਂ ਕੰਸਟਰਕਸ਼ਨ ਇੰਡਸਟਰੀ ਹੋਈ, ਹਾਈ ਆਈ ਹਾਈ ਟੈਕ ਦੀ ਹੋਈ, ਏ ਵਨ ਆਰਟੀਫਿਸ਼ੀਅਲ ਇੰਟੈਲੀਜੈਂਸੀਆ ਹੋਈ, ਇਹਦੇ 'ਚ ਜੇ ਕੋਈ ਕੰਮ ਕਰਦੇ ਆ ਤਾਂ ਮੇਰੇ ਖਿਆਲ ਉਹਨਾਂ ਨੂੰ ਉਹ ਇਮੀਗ੍ਰੇਸ਼ਨ ਦੇ ਦੇਣਗੇ। ਪਲੱਸ ਕੈਨੇਡਾ ਗਵਰਨਮੈਂਟ ਨੇ ਇੱਕ ਇੱਕ ਪੁਆਇੰਟ ਸੱਤ ਬਿਲੀਅਨ ਡਾਲਰ ਅਗਲੇ ਸਾਲ ਰੱਖਿਆ ਟੈਲੈਂਟ ਨੂੰ ਅਟਰੈਕਟ ਕਰਨ ਲਈ, ਜਿੱਦਾਂ ਇੰਟੈਲੀਜੈਂਸ, ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੀਸ਼ੀਅਨਸ ਜਾਂ ਮਕੈਨਿਕਸ ਜਾਂ ਹੋਰ ਹਾਈਲੀ ਜਿਹੜੇ ਰਿਕੁਆਇਰਡ ਟੈਲੈਂਟਸ ਹੈ, ਉਹਨਾਂ ਨੂੰ ਇਹ ਹਾਇਰ ਕਰਨਗੇ। ਉਹਦੇ ਨਾਲ ਸੈਟਬੈਕ ਲੱਗੂਗੀ ਸ਼ਾਇਦ। They are expecting from America. America ਦਾ ਜਿਹੜਾ ਵਨ ਬੀ ਵਨ ਵੀਜ਼ਾ, ਉਹ ਵੀ ਇਹੀ ਕਹਿ ਰਿਹਾ। ਇਹ ਟਰਾਈ ਕਰਦੇ ਆ ਵੀ ਜੇ ਅਸੀਂ ਉਹ ਸਟੂਡੈਂਟਸ ਨੂੰ ਇੱਥੇ ਅਟਰੈਕਟ ਕਰ ਸਕੀਏ। ਸੋ ਜਿਹੜਾ ਓਵਰਆਲ ਇਹ ਬਜਟ ਹੈ, ਮੈਂ ਸਮਝਣਾ ਕਿ due to the circumstances, depend ਕਰਦਾ ਕਿਹਦੇ ਨਾਲ ਤੁਸੀਂ ਗੱਲ ਕਰਦੇ ਹੋ। ਜੇ ਤਾਂ ਆਪੋਜੀਸ਼ਨ ਦੇ ਨਾਲ ਗੱਲ ਕਰਦੇ ਹੋ, ਮਿਸਟਰ ਪੋਲੀਵਰ, ਉਹ ਉਹ ਇਹ ਕਹਿੰਦਾ ਵੀ ਜਿਹੜੇ ਲਿਬਰਲਸ ਨੇ ਇਹ ਬਜਟ ਬਜਟ ਵਿੱਚ ਉਹੀ ਕੰਮ ਕੀਤਾ ਜੋ ਲਿਬਰਲਸ ਹਮੇਸ਼ਾ ਕਰਦੇ ਹੀ ਆ, ਕਿਉਂਕਿ they spend more and they increase the deficit and they have doubled, almost doubled the uh, deficit. ਇਸ ਕਰਕੇ ਜਿਹੜਾ Conservative Party, they are not supporting to this budget. ਜਿਹੜੀ ਬਲੌਕ ਕਿਊਬਕ ਆ, ਉਹਨਾਂ ਦੇ ਸਿਰਫ ਬਾਈ ਮੈਂਬਰ ਆ। ਉਹਨਾਂ ਦੀ ਡਿਮਾਂਡ ਅਠਾਰਾਂ ਡਿਮਾਂਡਸ ਉਹਨਾਂ ਨੇ ਰੱਖੀਆਂ ਟੂ ਸਪੋਰਟ the budget. ਉਹਦੇ ਚੋਂ ਉਹ ਕਹਿੰਦੇ ਗਿਆਰਾਂ ਡਿਮਾਂਡਸ ਦੇ ਉੱਤੇ ਕੋਈ ਸਮਝੌਤਾ ਨਹੀਂ। That will cost them eleven point three billion dollars and ਮੇਰਾ ਖਿਆਲ ਹੈ ਉਹ ਵੀ ਇਹਦੀ ਸਪੋਰਟ ਨਹੀਂ ਕਰਨਗੇ। ਰਹਿ ਗਈ ਬਾਕੀ ਰਹਿ ਗਈ N D P. N D P, they do it damn, they don't do it damn. Only ਸੱਤ ਮੈਂਬਰ ਹੈ ਉਹਨਾਂ ਦੇ। ਉਹ ਇਹ ਪੋਜੀਸ਼ਨ ਲੈਣ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਇਹ ਸ਼ੋਅ ਕਰਨ ਦੀ ਕਿ ਅਸੀਂ ਨਾ ਇਹ ਤੇ ਇਹਦੇ ਹੱਕ 'ਚ ਆ ਤੇ ਨਾ ਇਹਦੇ ਖਿਲਾਫ ਆ। They gonna walk out if they
ਤੁਹਾਡੇ ਕਹਿਣ ਦਾ ਭਾਵ ਹੈ ਕਿ ਨਾ ਖੇਡਣਾ ਨਾ ਖੇਡਣ ਦੇਣਾ, ਉਹਨਾਂ ਨੇ ਇਹ ਨੀਤੀ ਅਪਣਾਈ ਆ।
<laughs> You can say anything you like.
ਹੂੰ ਹੂੰ No, it's true, it's true.
ਹੋ ਸਕਦਾ ਉਹ ਹੋ ਸਕਦਾ ਉਹ ਸੱਤੇ ਮੈਂਬਰ ਵਾਕ ਆਊਟ ਕਰ ਜਾਣ ਤੇ ਬਜਟ ਪਾਸ ਹੋ ਜਾਏ, ਪਰ ਬਜਟ ਪਾਸ ਕਰਨ ਲਈ as of today, Carney is worried, his finance minister Mister Champagne is worried ਕਿ ਬਜਟ ਪਾਸ ਹੋ ਜਾਊਗਾ ਜਾਂ ਨਹੀਂ, ਕਿਉਂਕਿ ਕੰਜ਼ਰਵੇਟਿਵ ਐਂਡ ਬਲੌਕ ਕਿਊਬਕ ਉਹ firmly they said they gonna oppose it. ਜਿਹੜੀ ਗ੍ਰੀਨ ਪਾਰਟੀ ਹੈ, ਉਹ ਉਹਦਾ ਇੱਕੋ ਇੱਕੋ ਇੱਕ ਮੈਂਬਰ ਹੈ। ਪਹਿਲਾਂ ਤਾਂ ਬਾਸੀ ਸਾਹਿਬ, ਜਿਹੜਾ ਬਜਟ ਪਾਸ ਕਰਨ ਲਈ ਦੋ ਮੈਂਬਰ ਇਹਨਾਂ ਨੂੰ ਚਾਹੀਦੇ ਆ ਲਿਬਰਲਸ ਨੂੰ।
ਹੂੰ ਹੂੰ
ਉਹ ਦੋ ਮੈਂਬਰ ਪਤਾ ਨਹੀਂ ਕਿੱਥੋਂ ਲੈਣਗੇ ਜਾਂ ਕਿਹੜੀ ਪਾਰਟੀ ਦੇ ਨਾਲ ਅਲਾਈਅੰਸ ਕਰਨਗੇ।
ਨਾਲ ਕਹਿੰਦੇ ਕਿ ਇੱਕ ਪੀਸੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ, ਆਪਣੇ ਐਮਪੀ ਆ, ਉਹ ਜਿਹੜਾ ਛੱਡ ਗਿਆ ਪਾਰਟੀ ਨੂੰ, ਉਹ ਹੁਣ ਆਜ਼ਾਦ ਇੰਡੀਪੈਂਡੈਂਟ ਹੋ ਗਿਆ।
ਹਾਂ, ਬਿਲਕੁਲ ਨਹੀਂ, ਇੰਡੀਪੈਂਡੈਂਟ ਨਹੀਂ ਹੋਇਆ।
ਮੇਰੇ ਖਿਆਲ ਕਿ ਉਹਨੂੰ ਹੋ ਸਕਦਾ ਕਿ ਉਹਨਾਂ ਨੇ ਚਾਰਾ, ਸਿਆਸੀ ਚਾਰਾ ਪਾਤਾ ਹੋਵੇਗਾ, ਸਿਆਸੀ ਡਿਨਰ ਦਿੱਤਾ ਹੋਗਾ।
ਸੁਣਿਓ, ਇੰਡੀ ਨਹੀਂ ਇੰਡੀ ਇੰਡੀਪੈਂਡੈਂਟ ਨਹੀਂ ਹੋਇਆ, ਉਹ ਕੰਜ਼ਰਵੇਟਿਵ ਪਾਰਟੀ ਤੋਂ ਰਿਜ਼ਾਈਨ ਕਰਕੇ ਟੱਪ ਗਿਆ ਲਿਬਰਲ ਵੱਲ ਨੂੰ।
ਹਾਂ ਹਾਂ
ਉਹਨੇ ਲਿਬਰਲ ਪਾਰਟੀ ਜੁਆਇਨ ਕਰ ਲਈ। ਸੋ ਅੱਗੇ ਲਿਬਰਲ ਪਾਰਟੀ ਨੂੰ ਤਿੰਨ ਮੈਂਬਰਾਂ ਦੀ ਲੋੜ ਸੀ, ਹੁਣ ਉਹ ਜੁਆਇਨ ਕਰ ਗਿਆ ਕਰਕੇ ਹੁਣ ਲਿਬਰਲ ਪਾਰਟੀ ਨੂੰ ਦੋ ਬੰਦੇ ਚਾਹੀਦੇ ਆ, ਟੂ ਐਮਪੀ ਚਾਹੀਦੇ ਆ।
ਜਿਹੜਾ ਬੰਦਾ ਟੱਪ ਕੇ ਚਲੇ ਗਿਆ ਇਸ ਪਾਰਟੀ ਵਿੱਚ, ਛੜੱਪਾ ਮਾਰਿਆ, ਜਿਵੇਂ ਕਿ ਆਮ ਸਾਡੇ PUNJAB ਵਿੱਚ ਕਰਦੇ ਨੇ, ਮੇਰੇ ਖਿਆਲ ਕਿ ਇਹਨੂੰ ਕੋਈ ਨਾ ਕੋਈ ਉਹਨਾਂ ਨੇ ਕਿਹਾ ਹੋਣਾ ਕਿ ਤੁਹਾਨੂੰ ਅਸੀਂ ਮਿਨਿਸਟਰ ਬਣਾ ਦਾਂਗੇ ਫਾਰ ਸ਼ੋਰ।
ਡੈਫੀਨਿਟਲੀ ਸਭ ਕੁਝ ਇੱਥੇ ਚੱਲਦਾ। ਉਹਨੂੰ ਦੇਣਗੇ ਸਮ ਗੁੱਡੀਜ਼ ਐਂਡ ਉਹਨਾਂ ਕੋ ਕੀ ਪ੍ਰੋਮਿਸ ਕੀਤਾ ਹੋ, we don't know. ਇਹ ਸੀਗਾ ਜੀ ਕੰਜ਼ਰਵੇਟਿਵ ਐਮਪੀ ਦਾ ਨਾਮ ਸੀਗਾ ਕ੍ਰਿਸ ਐਂਟਰਮੌਂਟ, ਜਿਹਨੇ ਫਲੋਰ ਕ੍ਰਾਸ ਕੀਤੀ ਹੈ।
ਅੱਛਾ,
ਯੂਜ਼ਲੀ ਇੱਥੇ ਫਲੋਰ ਫਲੋਰ ਕ੍ਰਾਸ ਨਹੀਂ ਕਰਦੇ, ਪਰ ਦੇ ਹੀ did it.
ਕਮਾਲ ਦੀ ਗੱਲ ਹੈ ਕਿ ਇੱਥੇ ਦੇ ਲੋਕ ਵੀ ਦੇਖ ਲਓ ਕਿਹੋ ਜਿਹੇ ਨੇ ਕਿ ਇੱਕ ਆਪਣੀ ਜ਼ਿੰਦਗੀ ਵਿੱਚ ਜਿਸ ਪਾਰਟੀ ਨਾਲ ਤੁਸੀਂ ਕਮਿਟਡ ਹੋ, ਲੋਕਾਂ ਨੇ ਤੁਹਾਨੂੰ ਜਿਤਾਇਆ ਆ, ਤੁਸੀਂ ਜਿੱਤਣ ਤੋਂ ਬਾਅਦ ਇੱਕ ਤੁਹਾਨੂੰ ਇਹੋ ਜਿਹਾ ਇੱਕ ਮਿਨਿਸਟਰੀ ਦਾ ਜਾਂ ਫਿਰ ਕੋਈ ਨਾ ਕੋਈ ਐਸਾ ਲਾਲਚ ਦੇ ਕੇ ਤੁਸੀਂ ਚੱਲ ਜਾਵੋ, ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ ਹਾਂਜੀ ਸਾਡੇ ਇਸ ਦੇਸ਼ ਵਾਸਤੇ।
ਹਾਂਜੀ ਹਾਂਜੀ ਬਿਲਕੁਲ ਠੀਕ ਹੈ, ਕਿਉਂਕਿ ਜਿਹੜੇ ਵੋਟਰਸ ਹੈ ਉਹਨਾਂ ਨੇ ਤਾਂ ਉਹ
ਹੂੰ ਅੱਛਾ, ਹੁਣ ਬਾਕੀ ਰਹਿ ਗਏ ਦੋ ਬੰਦੇ। ਦੋ ਬੰਦੇ ਕਿੱਥੋਂ ਲੈ ਕੇ ਆਉਣਗੇ ਇਹ? ਇਹ ਵੀ ਪਤਾ ਲੱਗਾ ਕਿ ਕੁਝ ਜਿਹੜੀ ਲੇਬਰ ਪਾਰਟੀ ਦੇ ਵਿੱਚੋਂ ਇੱਕ ਦੋ ਐਸੇ ਐਕਸ ਮਿਨਿਸਟਰ ਰਹਿ ਚੁੱਕੇ ਨੇ ਜੋ ਕਿ ਕਿਸੇ ਵੇਲੇ ਵੀ ਉਹ ਸ਼ਰਾਰਤ ਕਰ ਸਕਦੇ ਨੇ ਵੋਟ ਪਾਉਣ ਵੇਲੇ।
ਕਰ ਸਕਦੇ ਆ। ਲਿਬਰਲ ਪਾਰਟੀ ਦੇ ਵਿੱਚ ਵੀ ਜਾਂ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਆ ਵੀ ਐਕਸਪੈਕਟੇਸ਼ਨਸ, ਹਰੀ ਝੰਡੀ ਲਵਾਉਣ ਨੂੰ ਸਾਰਿਆਂ ਦਾ ਦਿਲ ਕਰਦਾ।
ਹੂੰ
ਮੈਨੂੰ ਲੱਗਦਾ ਜੇ ਸਿਆਣੇ ਹੋਣ ਤਾਂ ਜਿਹੜੇ ਆਪਣੇ ਇੰਡੀਅਨ ਆ, ਕਿਉਂਕਿ ਇੰਡੀਆ ਦੇ ਵਿੱਚ ਤਾਂ ਹਰ ਬੰਦਾ ਹੀ ਫਲੋਰ ਕ੍ਰਾਸ ਕਰੀ ਜਾਂਦਾ।
ਹੂੰ
ਹੁਣ ਉੱਥੇ ਆਮ ਪਾਰਟੀ ਨੇ ਜਿਹੜਾ ਕੈਂਡੀਡੇਟ ਲਿਆਂਦਾ ਉਹ ਸੁਖਬੀਰ ਬਾਦਲ ਤੋਂ ਪੱਟ ਕੇ ਲਿਆਂਦਾ। ਸੋ ਹੋ ਸਕਦਾ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਵੀ ਜਿਹੜੇ ਕੁਝ ਕੁ ਇੰਡੀਅਨ ਆ, ਮੈਨੂੰ ਲੱਗਦਾ ਐਨਡੀਪੀ ਦੇ ਵਿੱਚ ਤਾਂ ਹੁਣ ਹੈ ਨੀਗਾ ਜਗਮੀਤ, ਜਗਮੀਤ ਐਨਡੀਪੀ ਦਾ ਕੰਮ ਕਰ ਗਿਆ।
ਹੂੰ ਜੀ।
ਐਨਡੀ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਇੱਕ ਮੇਰਾ ਖਿਆਲ ਹੈ ਹੈਗਾ ਬਲਾਕ ਕਿਊਬਕ ਦੇ ਵਿੱਚ, ਐਂਡ ਬਾਕੀ ਕੁਝ ਕੰਜ਼ਰਵੇਟਿਵ ਪਾਰਟੀ 'ਚ ਹੈ। Liberal, they should approach to them, give offer them ministry, ਹੋ ਸਕਦਾ they can consider it.
ਪਰ ਲੱਗਦਾ ਕਿ ਜਿਹੜੀ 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 ਲੇਬਰ ਪਾਰਟੀ ਆ, ਇਹਦੇ ਵਿੱਚ ਵੀ ਦੋ ਤਿੰਨ ਐਸੇ ਐਕਸ ਮਿਨਿਸਟਰ ਬੈਠੇ ਨੇ ਜਿਹੜੇ ਕਿ ਉਹ ਟੋਲਰੇਟ ਨਹੀਂ ਕਰਦੇ ਮਾਰਕ ਕਾਰਨੀ ਜਿਹੜਾ ਆ ਉਹ ਪ੍ਰਾਈਮ ਮਿਨਿਸਟਰ ਬਣਿਆ ਰਹੇ।
ਹਾਂਜੀ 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 ਬਿਲਕੁਲ ਠੀਕ ਹੈ ਤੁਹਾਡੀ ਗੱਲ।
ਤੁਹਾਨੂੰ ਯਾਦ ਹੋਣਾ ਕਿ ਇਲੈਕਸ਼ਨ ਤੋਂ ਬਾਅਦ ਵਿੱਚ ਉਹਨਾਂ ਨੇ ਕੁਝ ਕਮੈਂਟ ਅਖਬਾਰਾਂ ਵਿੱਚ ਵੀ ਛਪੇ ਸੀ, ਤੁਹਾਨੂੰ ਯਾਦ ਹੈ ਕਿਹੜਾ ਐਮਪੀ ਸੀ?
ਯੈਸ, ਨਹੀਂ ਮੈਂ ਨਾਂ ਨਹੀਂ ਆਪਾਂ ਲੈਣਾ ਚਾਹੁੰਦਾ। I don't want to you know it's
You don't want to say that,
it's okay. ਠੀਕ ਹੈ ਜੀ।
uh, but it's true, right?
ਹਾਂਜੀ ਹਾਂਜੀ ਬਿਲਕੁਲ ਟਰੂ ਆ।
Okay, fine. So ਇਸ ਤੋਂ ਇਹ ਲੱਗਦਾ ਹੈ ਕਿ ਇਹ ਜਿਹੜਾ ਬਜਟ ਪਾਸ ਹੋਣਾ ਜਾਂ ਨਹੀਂ ਹੋਣਾ, ਇਹਦੇ ਬਾਰੇ ਵਿੱਚ ਲੋਕ ਭੁਲੇਖੇ ਵਿੱਚ ਨਹੀਂ ਹੈ ਤੇ ਲੋਕ ਕੁਝ ਮੀਡੀਆ ਵਾਲੇ ਵੀ ਕਹਿ ਰਹੇ ਨੇ ਕਿ ਇਲੈਕਸ਼ਨ ਜਿਹੜੀ ਹੈ ਅਰਲੀ ਕਾਲ ਹੋ ਸਕਦੀ ਹੈ।
ਅੱਛਾ, ਮੈਨੂੰ ਹੁਣ ਮੈਂ ਜੀ
ਕੀ ਹਾਲੇ ਇਹ ਕਹਿਣਾ ਟੂ ਅਰਲੀ ਹੈ, ਬਜਟ ਪਾਸ ਹੋਵੇਗਾ ਜਾਂ ਨਹੀਂ ਹੋਵੇਗਾ?
BASSI ਸਾਹਿਬ, ਬਜਟ ਪਾਸ ਨਾ ਪੇਸ਼ ਹੋਇਆ, ਕੱਲ ਪੇਸ਼ ਹੋਇਆ, ਇਹਦੇ ਤੇ ਬਹਿਸ ਹੋਣੀ ਆ। ਮੇਰਾ ਖਿਆਲ ਹੈ perhaps end of this month voting ਹੋਊਗੀ। ਐਂਡ ਆਫ this month ਤੱਕ ਬਿਹਾਈਂਡ ਦੀ ਸੀਨਸ ਨੈਗੋਸ਼ੀਏਸ਼ਨਸ ਚੱਲ ਰਹੀਆਂ। They offer this, they offer that, they will contact this M P, they will contact this uh, party, uh, what's going to happen. ਪਰ ਇੱਕ ਗੱਲ ਫॉर ਸ਼ੋਰ ਆ, ਜਿਹਨੇ ਇਸ ਵੇਲੇ ਇਲੈਕਸ਼ਨ ਕਰਾਈ, ਕਿਉਂਕਿ ਮੈਜੋਰਿਟੀ ਆਫ the Canadian ਜਿਹੜੀ ਵੋਟਰਸ ਹੈ ਉਹ ਉਹ ਹਾਲੇ ਹੁਣ ਤਾਂ ਅਪ੍ਰੈਲ ਵਿੱਚ ਤਾਂ ਇਲੈਕਸ਼ਨ ਹੋ ਕੇ ਹਟੀ ਹੈ ਜਿਹੜੀ ਕਾਸਟ ਟੈਕਸ ਪੇਅਰਸ ਨੂੰ lot of money and they don't want another election.
ਹੂੰ ਹੂੰ ਹੂੰ
ਜਿਹਨੇ ਇਲੈਕਸ਼ਨ ਕਰਾਉਣੀ ਹੈ ਮੇਰੇ ਖਿਆਲ ਉਹਨੂੰ ਇਹ ਕੰਮ ਮਹਿੰਗਾ ਪੈਣਾ।
ਇਸ ਲਈ ਸਾਰੀਆਂ ਆਪੋਜੀਸ਼ਨ ਪਾਰਟੀਆਂ, they are very careful, oppose ਕਰ ਰਹੀਆਂ, ਪਰ they are election ਦੇ ਹੱਕ ਵਿੱਚ ਨਹੀਂ। ਇਹਦਾ ਕੀ ਬਣੂਗਾ, we'll watch very carefully day to day. ਮੇਰਾ ਖਿਆਲ ਹੈ ਜੇ VOTING ਹੋਈ ਤਾਂ ਐਂਡ ਆਫ this month ਜਾਂ ਬਿਗਨਿੰਗ ਆਫ this ਅਗਲੇ ਮਹੀਨੇ ਅਹ, ਹੋਊਗੀ।
ਹੋ ਸਕਦਾ ਕਿ ਕੁਝ ਐਸੇ ਐਮਪੀ ਹੋਣਗੇ ਲਿਬਰਲ ਪਾਰਟੀ ਦੇ ਵਿੱਚ ਜਿਨ੍ਹਾਂ ਨੇ ਸੋਚਿਆ ਹੋਊਗਾ ਕਿ ਅਸੀਂ ਤਾਂ ਹੁਣ ਇਲੈਕਸ਼ਨ ਲੜਨੀ ਨਹੀਂ, ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਸਿਆਸਤ ਵਿੱਚ ਰਹਿਣਾ ਨਹੀਂਗਾ, ਤਾਂ ਉਹ ਕੋਈ ਵੀ ਆਪਣਾ ਡਿਸੀਜਨ ਲੈ ਸਕਦੇ ਨੇ।
ਹਾਂਜੀ, ਲੈ ਸਕਦੇ ਆ ਡਿਸੀਜਨ it's, ਪਰ ਹਾਲੇ ਹਾਲੇ ਇਲੈਕਸ਼ਨ ਤਾਂ ਹੁਣ ਹੋ ਕੇ ਹਟੀ ਹੈ ਕਿਉਂਕਿ ਇਹ
ਨਹੀਂ ਹੋ ਕੇ ਥਰਟੀ ਹੈ, ਪਰ ਮੇਰੇ ਮੈਂ ਕਹਿਣ ਭਾਵ ਹੈ ਕਿ ਜਿਹੜੇ ਟੋਲਰੇਟ ਨਹੀਂ ਕਰਦੇ, ਮਾਰਕ ਕਾਰਨੀ ਨੂੰ ਅਸੈਪਟ ਨਹੀਂ ਕਰ ਰਹੇ, ਹਾਂਜੀ, ਉਹ ਫਿਰ ਜੇ ਸਟੈਪ ਆਊਟ ਕਰ ਜਾਂਦੇ ਨੇ, ਸਟੈਪ ਆਊਟ ਵਾਟਐਵਰ, ਉਹਨਾਂ ਆਪਣਾ personal.
ਹਾਂਜੀ, I I think it's too early for Mister Carney. Mister Carney ਨੇ ਜਿਸ ਹਿਸਾਬ ਦੇ ਨਾਲ ਉਹਨੇ ਸਪੈਂਡਿੰਗ ਕੀਤੀ, ਜਿਸ ਹਿਸਾਬ ਦੇ ਨਾਲ ਬਜਟ ਆਲਮੋਸਟ ਡਬਲ ਕਰ ਦਿੱਤਾ, ਇਹਦੀ ਅਹ, ਤੁਹਾਨੂੰ ਪਤਾ ਵੀ ਜਿਹੜਾ ਡੈਟ ਹੈ ਤਿੰਨ ਟ੍ਰਿਲ ਇੱਕ ਟ੍ਰਿਲੀਅਨ ਤੋਂ ਇੱਕ ਪੁਆਇੰਟ ਤਿੰਨ ਟ੍ਰਿਲੀਅਨ ਕੈਨੇਡਾ ਸਿਰ ਡੈਟ ਹੈ। ਡੈਟ ਨੂੰ ਸਰਵ ਕਰਨ ਲਈ ਜਿਹੜਾ ਇੰਟਰਸਟ ਪੇ ਕਰਦੇ ਆ, ਉਹ ਪਚਵੰਜਾ ਬਿਲੀਅਨ ਡਾਲਰ ਤਾਂ ਇੰਟਰਸਟ ਪੇ ਕਰਨ ਨੂੰ ਅਹ, ਨਾ ਇੰਟਰਸਟ ਦੇ ਅਹ, ਉਹ ਉਹਦੇ ਉੱਤੇ ਇੰਟਰਸਟ ਪੇ ਕਰਦੀ ਹੈ ਗਵਰਨਮੈਂਟ ਆਫ ਕੈਨੇਡਾ। ਉਹਦਾ ਇੰਪੈਕਟ ਹਾਲੇ ਹੋਣਾ, ਮੈਨੂੰ ਲੱਗਦਾ ਵੀ Mister Carney, it's too early to say that, but definitely he have to answer those these questions ਕਿ ਜਿਹੜਾ ਡੈਫਿਸਿਟ ਹੈ ਇੰਨਾ, even to the deficit to the G D P forty-three, forty-two percent, forty-three percent ਉਹ ਇਹ ਕਹਿ ਰਹੇ ਆ, it is still too high.
ਸੋ ਕਿੰਨੇ ਘਾਟੇ ਦਾ ਬਜਟ ਹੈ, ਇੰਨੇ ਘਾਟੇ ਦਾ ਬਜਟ ਮੇਰੇ ਖਿਆਲ ਕਿ ਕਦੇ ਪਹਿਲਾਂ ਨਹੀਂ ਸੀ ਸੋਚਿਆ ਗਿਆ ਕਿ ਪੇਸ਼ ਹੋਊਗਾ। ਸੱਠ ਦੇ ਲਗਭਗ ਸੀ, ਕਹਿੰਦੇ ਕਿ ਕਿੰਨਾ ਮਤਲਬ ਇਹ ਘਾਟੇ ਦਾ ਬਜਟ ਪੇਸ਼ ਕੀਤਾ ਸਰਕਾਰ ਨੇ। ਇਹਦੇ ਵਿੱਚ ਬੈਨੀਫਿਟ ਜਿਹੜਾ ਹੈ ਕੋਈ ਬਜ਼ੁਰਗਾਂ ਨੂੰ, ਕੋਈ ਕੈਨੇਡੀਅਨ ਸਿਟੀਜ਼ਨ ਲੋਕਾਂ ਨੂੰ ਮਿਲਿਆ?
ਨਹੀਂ, it's a sharp ਕੱਟ, ਕਿਉਂਕਿ ਜਿਹੜੀ ਬਿਊਰੋਕ੍ਰੇਸੀ ਹੈ, ਟਰੂਡੋ ਨੇ ਬਿਊਰੋਕ੍ਰੇਸੀ, ਫੈਡਰਲ EMPLOYEES ਉਹ ਤਿੰਨ ਲੱਖ ਸਤਾਨਵੇਂ ਹਜ਼ਾਰ ਹਾਇਰ ਕੀਤੇ ਸੀ, ਇਨਕਰੀਜ਼ਡ, ਔਰ ਇਹ ਕਿਹਾ ਜਾ ਰਿਹਾ ਕਿ ਇਹ ਹੰਡਰਡ ਥਾਊਜ਼ੈਂਡ ਤੋਂ ਓਵਰ, ਪਰ ਇਹਨਾਂ ਨੇ ਉਹਦੇ ਚ ਕਟੌਤੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਇਹ ਕਿਹਾ ਕਿ ਅਸੀਂ ਚਾਲੀ ਹਜ਼ਾਰ ਬੰਦਾ ਬੰਦੇ ਨੂੰ ਜਾਂ ਲੇ ਆਫ ਕਰਾਂਗੇ ਜਾਂ ਉਹਨਾਂ ਨੂੰ let them go on a pension or something like that, and ਇਹ ਘਟ ਕੇ ਇਹ ਰੱਖਣਾ ਚਾਹੁੰਦੇ ਆ ਤਿੰਨ ਲੱਖ ਤੀਹ ਹਜ਼ਾਰ ਤੱਕ ਪਬਲਿਕ EMPLOYEES। ਤੁਹਾਨੂੰ ਪਤਾ ਵੀ public employees, they are highly paid, and all kind of benefits they get. And ਉਹਦੇ ਤੇ ਜਿਹੜੀ ਟ੍ਰੇਡ ਯੂਨੀਅਨ ਹੈ, ਉਹ ਕਮਰ ਕੱਸੇ ਕੱਸ ਰਹੀ ਹੈ ਕਿ we gonna fight it back. ਇਹ ਤਾਂ ਹੁਣ ਆਉਣ ਵਾਲਾ ਆਉਣ ਵਾਲਾ time gonna be very interesting, ਕਿਉਂਕਿ ਇੱਕ ਪਾਸੇ ਇੱਕ ਪਾਸੇ ਟਰੰਪ ਹੈ, ਉਹ ਦਬਕੇ ਮਾਰ ਰਿਹਾ, ਉਹ ਟੈਰਿਫ ਵਧਾ ਰਿਹਾ, ਉਹ ਟੈਰਿਫ ਨੂੰ ਨੈਗੋਸ਼ੀਏਟ ਨਹੀਂ ਕਰ ਰਿਹਾ। ਦੂਜੇ ਪਾਸੇ ਜਿਹੜੀ ਕੈਨੇਡੀਅਨ ਇਕਨੋਮੀ ਆ, ਉਹ ਅਨਇੰਪਲੋਇਮੈਂਟ is now seven point one percent. ਮੇਰਾ ਖਿਆਲ ਹੁਣ ਗਾਂਹ ਜਿਹੜੀਆਂ ਫਿਗਰਾਂ ਆਉਣੀਆਂ, it's gonna go up seven point two percent. Look at Chrysler, ਉਹਨਾਂ ਨੇ ਇੱਥੋਂ ਬੰਦ ਕਰਕੇ ਸਾਰੀਆਂ ਜੌਬਾਂ ਉੱਥੇ ਲੈ ਗਏ, ਤਿੰਨ ਹਜ਼ਾਰ ਬੰਦਾ ਇੱਥੇ ਲੇ ਆਫ ਹੋ ਗਿਆ। ਫਿਰ ਜੀਐਮ ਵਾਲੇ ਵੀ ਇੱਕ ਇੱਕ ਕਾਰ ਮਾਡਲ ਉਹ ਅਮਰੀਕਾ ਲੈ ਗਏ ਐਂਡ ਹਾਲੇ ਬਾਕੀ ਹੋਰ ਤਾਂ ਹਾਲੇ ਉਹਨਾਂ ਨੇ ਅਨਾਉਂਸ ਨਹੀਂ ਕੀਤਾ। So that remains to see. The unemployment is going up, will go up seven point two percent, and uh, ਜਿਹੜਾ ਡੈਫਿਸਿਟ ਹੈ ਉਹ seventy-eight point three percent, ਫਿਰ ਜਿਹੜਾ ਡੈਟ ਹੈ one point three trillion dollars ਹੈ। How they going to resolve it? That's the answer these governments have to uh, give to the Canadians.
ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਕਿ ਲੋਕਾਂ ਦੀ ਨਜ਼ਰਾਂ ਕੱਲ੍ਹ ਦੀਆਂ ਬਜਟ ਵੱਲ ਨੇ ਔਰ ਤੁਹਾਡੇ ਮੁਤਾਬਕ ਜਿਹੜੀ ਐਨਡੀਪੀ ਆ, ਉਹਨਾਂ ਦਾ ਸਾਫ਼ ਸਪਸ਼ਟ ਆ ਕਿ ਅਸੀਂ ਨਾ ਖੇਡਣਾ ਖੇਡਣ ਦੇਣਾ, ਬੜੀ ਨੀਤੀ ਉਹਨਾਂ ਨੇ ਅਪਣਾਈ ਆ। ਬਲਾਕ ਵਾਲੇ ਸਾਫ਼ ਸਪਸ਼ਟ ਕਿਹਾ ਗਿਆ ਆ, ਤਾਂ ਆਪੋਜੀਸ਼ਨ ਪਾਰਟੀ ਜਿਹੜੀ ਸਟਰੋਂਗ ਇਸ ਵੇਲੇ ਹੈ, ਤਾਂ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦਾ ਮਕਸਦ ਕੀ ਹੈ, ਮਿਸ਼ਨ ਕੀ ਹੈ। ਸੋ ਹੁਣ ਗੱਲ ਹੈਗੀ ਹੈ ਕਿ ਦੋ ਐਸੇ ਐਮਪੀ ਚਾਹੀਦੇ ਨੇ, ਦੋ ਚਾਹੀਦੇ ਨੇ ਜਾਂ ਦੋ ਤੋਂ ਚਾਰ ਚਾਹੀਦੇ ਵੀ ਹੋ ਸਕਦੇ ਆ, ਪੋਸੀਬਿਲਿਟੀ ਇਹ ਵੀ ਲੋਕਾਂ ਦੀ ਨਜ਼ਰ ਵਿੱਚ ਦੋ ਆ, ਪਰ ਛੁਪੇ ਰੁਸਤਮ ਕਹਿੰਦੇ ਦੋ ਤੋਂ ਤਿੰਨ ਹੋਰ ਵੀ ਹੋ ਸਕਦੇ ਆ, ਇਸ ਪੋਸੀਬਿਲਿਟੀ।
ਦੋ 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 ਚਾਹੀਦੇ ਜੀ, ਦੋ। ਐਨਡੀਪੀ ਬਾਰੇ ਉਹਨਾਂ ਨੇ ਹਾਲੇ ਫੈਸਲਾ ਨਹੀਂ ਕੀਤਾ। ਇਹ ਆਪਾਂ ਹੀ ਕਿਆਸ ਰਾਈਆਂ ਲਾ ਲਾ ਰਹੇ ਹਾਂ ਕਿ ਐਨਡੀਪੀ ਕੋਲ ਕੋਈ ਚੁਆਇਸ ਨਹੀਂ, ਕਿਉਂਕਿ ਉਹਨਾਂ ਕੋਲ ਕੋਈ ਪੋਲੀਟੀਕਲ ਜਿਹੜੀ ਪਾਰਲੀਮੈਂਟ ਵਿੱਚ ਉਹ ਇਹਨਾਂ ਨੂੰ ਕੋਈ ਫੰਡਿੰਗ ਨਹੀਂ ਮਿਲ ਰਹੀ, ਕੋਈ ਉਹਨਾਂ ਨੂੰ ਟਾਈਮ ਨਹੀਂ ਮਿਲ ਰਿਹਾ ਬੋਲਣ ਲਈ, ਐਂਡ ਉਹਨਾਂ ਕੋਲ ਸਟੇਟਸ ਹੈ ਨਹੀਂ opposition the. So maybe behind the scenes they will negotiate with Mister Carney. I we don't know yet. ਪਰ ਐਜ਼ ਆਫ ਟੁਡੇ ਇਦਾਂ ਲੱਗਦਾ ਕਿ ਐਨਡੀਪੀ ਕੋਲ ਹੋਰ ਕੋਈ ਚੁਆਇਸ ਨਹੀਂ, they have to walk away.
I see. ਆ ਸੋ ਕੋਈ ਬਜ਼ੁਰਗਾਂ ਵਾਸਤੇ ਜੇ ਕੋਈ ਐਸਾ ਇਸ ਬਜਟ ਦੇ ਵਿੱਚ ਉਹਨਾਂ ਦੇ ਲਈ ਕੋਈ ਐਸੇ ਬੈਨੀਫਿਟ?
ਕੋਈ ਬਜ਼ੁਰਗਾਂ ਵਾਸਤੇ ਨਹੀਂ ਜੀ, ਕੋਈ ਤੁਹਾਡੀ ਬੇਬੀ ਸਿਟਿੰਗ ਲਈ ਨਹੀਂ, ਜਿੱਦਾਂ ਟਰੂਡੋ ਨੂੰ ਕੀਤਾ ਸੀ ਉਹ ਦਸ ਦਸ ਡਾਲਰ। ਈਵਨ ਕਾਰਨੀ ਨੇ, ਟਰੂਡੋ ਨੇ ਕਿਹਾ ਸੀ ਕਿ ਦੋ ਬਿਲੀਅਨ ਟਰੀਜ਼ ਅਸੀਂ ਲਾਵਾਂਗੇ, ਉਹਦੇ ਵਿੱਚ ਵੀ ਕਾਰਨੀ ਨੇ ਕਟੌਤੀ ਕੀਤੀ ਆ ਕਿ ਫੰਡਿੰਗ ਉਹਦੇ ਵਿੱਚ ਘਟਾਤੀ, and they are cutting the funding. So what happen, ਇੱਕ ਸੌ ਅੱਸੀ ਡਿਗਰੀ ਕਾਰਨੀ ਨੇ capital investment capital investment means he wants to invest from where? ਉਸ ਖਾਸ ਤੌਰ ਤੇ ਬਿਜ਼ਨਸ ਵਿੱਚ, ਜਿੱਦਾਂ ਹਾਊਸਿੰਗ ਹੋਈ, ਇਨਫਰਾਸਟ੍ਰਕਚਰ ਹੋਈ, ਨਵੀਆਂ ਫਾਊਂਡਰੀਆਂ ਬਣਾਉਣੀਆਂ, ਕਲਾਈਮੇਟ ਦੇ ਉੱਤੇ ਵੀ ਇਹਨਾਂ ਨੇ ਚੱਕ ਦਿੱਤਾ ਉਹ tax. So they they have changed their policy. And ਜਿਹੜਾ ਹੈਗਾ ਸੀਨੀਅਰਸ ਲਈ, ਜੇ BASSI ਸਾਹਿਬ ਤੁਸੀਂ ਦੇਖੋ, ਸੀਨੀਅਰ ਦੀ ਕੰਪੇਅਰ ਕਰੋ, compete compare to the other world ਦੇ ਨਾਲ, ਕੈਨੇਡਾ ਦੇ ਵਿੱਚ seniors, they are doing very good, they are paid very good. Look at the ਜੇ ਉਹਨਾਂ ਨੂੰ ਪੈਨਸ਼ਨ ਮਾੜੀ ਮੋਟੀ ਕੋਈ ਘੱਟ ਮਿਲਦੀ ਤਾਂ ਉਹਨਾਂ ਨੂੰ ਸਪਲੀਮੈਂਟ ਮਿਲ ਜਾਂਦਾ। ਐਂਡ ਇਸ ਵੇਲੇ ਸਭ ਤੋਂ ਜਿਹੜੀ ਵਰੀ ਆ, ਉਹ ਹੈਗੀ ਆ ਯੰਗ ਬੰਦਿਆਂ ਲਈ, ਜਿਹੜੇ ਤੁਹਾਡੇ ਸਾਡੇ ਬੱਚੇ ਆ, ਉਹ ਚੌਦਾਂ ਤੋਂ ਪੱਚੀ ਸਾਲ ਤੱਕ, ਉਹਨਾਂ ਨੂੰ ਨਾ ਤਾਂ ਜੌਬਾਂ ਮਿਲ ਰਹੀਆਂ, ਐਂਡ ਪਲੱਸ ਜਿਹੜਾ ਆ ਡੈਟ ਆ ਤੇ ਡੈਫਿਸਿਟ ਆ ਸਾਰਾ, ਇਹ ਇਨ ਫਿਊਚਰ ਚ they they have to carry on, they have to pay that, and ਉਹਨਾਂ ਦੀ unemployment went up to fifteen percent.
ਹੂੰ
So that is the that's the key. ਇਹਨੇ ਕਾਰਨੀ ਨੇ ਇਹਨੂੰ ਐਡਰੈਸ ਨਹੀਂ ਕੀਤਾ। ਆਉਣ ਵਾਲੇ ਦਿਨਾਂ ਚ ਮੇਰਾ ਖਿਆਲ ਹੈ he have to answer for that.
ਆ ਮਿਹਰਬਾਨੀ ਟੀਚਰ ਸਾਹਿਬ। ਸੋ ਤੁਹਾਡੇ ਕਹਿਣ ਦਾ ਭਾਵ ਹੈ ਕਿ ਇਹ ਜਿਹੜਾ ਬਜਟ ਹੈ, ਤੁਹਾਡਾ ਪਰਸਨਲ ਜਿਹੜਾ ਐਕਸਪੀਰੀਅੰਸ ਹੈ ਇੰਨੇ ਸਾਲਾਂ ਤੋਂ ਤੁਸੀਂ ਲੈ ਰਹੇ, ਵੱਖ-ਵੱਖ ਸਮੇਂ ਤੇ ਵੱਖ-ਵੱਖ ਸਰਕਾਰਾਂ ਆਈਆਂ ਨੇ, ਬਜਟ ਪੇਸ਼ ਕੀਤਾ, ਤੁਹਾਨੂੰ ਕੀ ਲੱਗਦਾ ਇਹ ਬਜਟ ਜਿਹੜਾ ਆ ਪਿਛਲੇ ਬਜਟਾਂ ਦੇ ਨਾਲੋਂ ਇਸ ਦੇ ਵਿੱਚ ਇਹ ਕਿਹੜਾ ਐਸਾ ਇਹਨੇ ਰੰਗ ਭਰਿਆ ਆ ਔਰ ਲੋਕਾਂ ਦੀਆਂ ਚਿੰਤਾ ਵਧੀਆ ਨੇ ਔਰ ਆਰਥਿਕ ਮੰਦਵਾੜਾ ਜਿਹੜਾ ਹੈ ਉਹਦੇ ਉੱਪਰ ਬਹੁਤਾ ਕੋਈ ਧਿਆਨ ਨਹੀਂ ਦਿੱਤਾ ਇਸ ਬਜਟ ਦੇ ਵਿੱਚ, ਔਰ ਨੌਕਰੀਆਂ ਜਿਹੜੀਆਂ ਨੇ, ਇੰਟਰਸਟ ਰੇਟ ਦੀ ਜਿਹੜੀ ਇਹ ਗੱਲ ਤੁਹਾਡੇ ਸਾਹਮਣੇ ਆ, ਔਰ ਇੰਟਰਸਟ ਰੇਟ ਘਟਣ, ਦੂਜੇ ਪਾਸੇ ਜੌਬਾਂ ਦਾ ਨਾ ਹੋਣਾ ਅਤੇ ਵੱਡੀ ਗਿਣਤੀ ਵਿੱਚ ਜਿਹੜੇ ਅਫੋਰਡੇਬਲ ਹਾਊਸਸ ਦੀ ਗੱਲ ਕੀਤੀ ਗਈ ਹੈ, ਤੇ ਇਹ ਦੇਖ ਲਓ ਕਿ ਕਿੰਨੇ ਵੋਲੀਅਮ ਤੇ ਅਤੇ ਕਿੰਨੇ ਪ੍ਰਾਈਸ ਤੇ ਜਿਹੜੇ ਨੇ ਇਹ ਅਫੋਰਡੇਬਲ ਹਾਊਸ ਦੀ ਗੱਲ ਕਰ ਰਹੇ ਆ। ਤੇ ਮੈਨੂੰ ਲੱਗਦਾ ਕੁੱਲ ਮਿਲਾ ਕੇ ਬਜਟ ਜਿਹੜਾ ਆ ਕੋਈ ਇੰਨਾ ਵਧੀਆ ਬਜਟ ਲੋਕ ਕਹਿੰਦੇ ਆ, ਲੋਕਾਂ ਦੀ ਰਾਏ ਪਾਈ ਜਾ ਰਹੀ ਵੱਡੀ ਗਿਣਤੀ ਵਿੱਚ ਕਿ ਲੱਗਦਾ ਹੈ ਕਿ ਇਹ ਡਾਵਾਂਡੋਲ ਸਰਕਾਰ ਨੂੰ ਇਸ ਵੇਲੇ।
It depends ਤੁਸੀਂ ਕਿਹਦੇ ਨਾਲ ਗੱਲ ਕਰਦੇ ਹੋ। ਬਿਲਕੁਲ ਬਹੁਤ ਇੰਪੋਰਟੈਂਟ ਕੁਐਸਚਨ ਕੀਤਾ ਤੁਸੀਂ, ਰੇਜ਼ ਕੀਤਾ ਅਫੋਰਡੇਬਿਲਟੀ, ਕਿਉਂਕਿ ਜਿਹੜੇ ਕਾਰਨੀ ਹੈ ਉਹਨੇ ਇਲੈਕਸ਼ਨ ਵੀ ਅਫੋਰਡੇਬਿਲਟੀ ਤੇ ਲੜੀ ਸੀ ਐਂਡ ਜਿੱਤੀ ਆ। ਐਂਡ ਕੰਜ਼ਰਵੇਟਿਵ ਪਾਰਟੀ the leader mister ਪੋਲੀਵਰ ਵੀ ਇਹੀ ਗੱਲ ਕਹਿ ਰਿਹਾ ਕਿ ਇਹ ਵੀ ਬਜਟ ਹੋਣਾ ਚਾਹੀਦਾ ਸੀ ਅਫੋਰਡੇਬਿਲਟੀ ਦਾ। ਜੇ ਅਫੋਰਡੇਬਿਲਟੀ ਵਾਲਾ ਬਜਟ ਹੁੰਦਾ ਤਾਂ ਅਸੀਂ ਇਹਦੀ ਇਹਦੀ ਸਪੋਰਟ ਕਰਦੇ, ਪਰ it's not.
ਜੀ ਮਿਹਰਬਾਨੀ ਟੀਚਰ ਸਾਹਿਬ, ਸਭ ਦੇ ਲਈ ਤੁਹਾਡਾ ਸ਼ੁਕਰੀਆ।
Thank you ਜੀ, thank you very much.
ਅਸੀਂ ਵਾਪਸ ਆ ਰਹੇ ਹਾਂ ਔਰ ਦੱਸੀ ਕਿ ਖਾਣਾ ਖਾਣ ਲਈ ਸਵੀਟ ਵੈਲ ਦੇ ਵਿੱਚ ਸੁੱਖਾ ਜੀ ਕਹਿੰਦੇ ਨੇ।